ਤੁਹਾਨੂੰ ਜ਼ਰੂਰ ਪਤਾ ਹੋਣੇ ਚਾਹੀਦੇ ਹਨ ਰੋਗਾਂ ਬਾਰੇ ਇਹ 51 ਤੱਥ ਅਤੇ gharelu nuskhe. ਨੰਬਰ 1, 90% ਬਿਮਾਰੀਆਂ ਪੇਟ ਦੀਆਂ ਹੀ ਹੁੰਦੀਆਂ ਹਨ। ਪੇਟ ਵਿੱਚ ਕਬਜ਼ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਤੁਸੀਂ ਬਿਮਾਰੀਆਂ ਤੋਂ ਚਾਹ ਕੇ ਵੀ ਨਹੀਂ ਬਚ ਸਕੋਗੇ। ਨੰਬਰ 2, ਭੋਜਨ ਤੋਂ ਬਾਅਦ ਪਾਣੀ ਪੀਣ ਨਾਲ 103 ਬਿਮਾਰੀਆਂ ਹੁੰਦੀਆਂ ਹਨ, ਇਸ ਲਈ ਭੋਜਨ ਤੋਂ 1.5 ਘੰਟਾ ਬਾਅਦ ਹੀ ਪਾਣੀ ਪੀਣਾ ਚਾਹੀਦਾ ਹੈ। ਨੰਬਰ 3, 160 ਬਿਮਾਰੀਆਂ ਸਿਰਫ ਮਾਸਾਹਾਰੀ ਭੋਜਨ ਖਾਣ ਨਾਲ ਹੁੰਦੀਆਂ ਹਨ। ਨੰਬਰ 4, ਕੁੱਲ 13 ਅਟੱਲ ਵੇਗ ਹੁੰਦੇ ਹਨ। ਨੰਬਰ 5, ਚਾਹ ਪੀਣ ਨਾਲ 80 ਬਿਮਾਰੀਆਂ ਹੁੰਦੀਆਂ ਹਨ। ਨੰਬਰ 6, ਐਲੂਮੀਨੀਅਮ ਦੇ ਬਰਤਨ ਜਾਂ ਕੂਕਰ ਦੇ ਬਰਤਨ ਵਿੱਚ ਖਾਣਾ ਬਣਾਉਣ ਦੇ ਨਾਲ 48 ਬਿਮਾਰੀਆਂ ਹੁੰਦੀਆਂ ਹਨ। ਨੰਬਰ 7, ਸ਼ਰਾਬ, ਕੋਲਡ ਡਰਿੰਕਸ ਅਤੇ ਚਾਹ ਦਾ ਸੇਵਨ ਕਰਨ ਨਾਲ ਦਿਲ ਦੇ ਰੋਗ ਬਣਦੇ ਹਨ। ਨੰਬਰ 8, ਆਂਡਾ ਖਾਣ ਦੇ ਨਾਲ ਦਿਲ ਦੇ ਰੋਗ, ਪੱਥਰੀ ਅਤੇ ਗੁਰਦੇ ਨੂੰ ਨੁਕਸਾਨ ਹੁੰਦਾ ਹੈ। ਨੰਬਰ 9, ਠੰਡਾ ਪਾਣੀ ਅਤੇ ਆਈਸਕ੍ਰੀਮ ਖਾਣ ਦੇ ਨਾਲ ਵੱਡੀ ਅੰਤੜੀ ਸੁੰਗੜ ਜਾਂਦੀ ਹੈ। ਨੰਬਰ 10, ਮੈਗੀ, ਗੁਟਕਾ, ਸ਼ਰਾਬ, ਸੂਰ ਦਾ ਮਾਸ, ਪੀਜ਼ਾ, ਬਰਗਰ, ਬੀੜੀ, ਸਿਗਰਟ, ਪੈਪਸੀ, ਕੋਕ ਵੱਡੀ ਅੰਤੜੀ ਸੜਨ ਦਾ ਕਾਰਨ ਬਣਦੇ ਹਨ। ਨੰਬਰ 11, ਭੋਜਨ ਤੋਂ ਬਾਅਦ ਇਸ਼ਨਾਨ ਕਰਨ ਦੇ ਨਾਲ ਪਾਚਨ ਸ਼ਕਤੀ ਹੌਲੀ ਹੋ ਜਾਂਦੀ ਹੈ ਅਤੇ ਸਰੀਰ ਕਮਜ਼ੋਰ ਹੋਣ ਲੱਗਦਾ ਹੈ, ਤਾਂ ਭੋਜਨ ਖਾਣ ਤੋਂ ਬਾਅਦ ਕੁਝ ਸਮਾਂ ਰੁਕ ਕੇ ਹੀ ਨਹਾਉਣਾ ਚਾਹੀਦਾ ਹੈ। ਨੰਬਰ 12, ਵਾਲਾਂ ਨੂੰ ਰੰਗਣ ਵਾਲੇ ਪਦਾਰਥ ਜਿਵੇਂ ਹੇਅਰ ਕਲਰ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ, ਇਸ ਨਾਲ ਅੰਨ੍ਹਾਪਨ ਵੀ ਹੋ ਸਕਦਾ ਹੈ। ਨੰਬਰ 13, ਨਮਕੀਨ ਜਾਂ ਨਮਕ ਵਾਲੇ ਪਦਾਰਥ, ਦੁੱਧ, ਚਾਹ ਖਾਣ ਦੇ ਨਾਲ ਚਮੜੀ ਦੇ ਰੋਗ ਸ਼ੁਰੂ ਹੋ ਜਾਂਦੇ ਹਨ। ਨੰਬਰ 14, ਸ਼ੈਂਪੂ, ਕੰਡੀਸ਼ਨਰ ਅਤੇ ਵੱਖ-ਵੱਖ ਤਰ੍ਹਾਂ ਦੇ ਤੇਲ ਵਾਲ ਝੜਨ ਅਤੇ ਦੋ ਮੂੰਹੇ ਵਾਲਾਂ ਦਾ ਕਾਰਨ ਬਣਦੇ ਹਨ। ਨੰਬਰ 15, ਗਰਮ ਪਾਣੀ ਨਾਲ ਨਹਾਉਣ ਨਾਲ ਸਰੀਰ ਦੀ ਇਮਿਊਨਿਟੀ ਪਾਵਰ ਘੱਟ ਹੋ ਜਾਂਦੀ ਹੈ ਅਤੇ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਗਰਮ ਪਾਣੀ ਸਿਰ 'ਤੇ ਲਗਾਉਣ ਨਾਲ ਅੱਖਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ 16, ਟਾਈ ਬੰਨ੍ਹਣ ਦੇ ਨਾਲ ਅੱਖਾਂ ਅਤੇ ਦਿਮਾਗ ਨੂੰ ਨੁਕਸਾਨ ਪਹੁੰਚਦਾ ਹੈ। ਨੰਬਰ 17, ਖੜ੍ਹੇ ਹੋ ਕੇ ਪਾਣੀ ਪੀਣ ਦੇ ਨਾਲ ਗੋਡਿਆਂ ਅਤੇ ਜੋੜਾਂ ਦਾ ਦਰਦ ਹੁੰਦਾ ਹੈ। ਨੰਬਰ 18, ਖੜ੍ਹੇ ਹੋ ਕੇ ਪਿਸ਼ਾਬ ਕਰਨ ਦੇ ਨਾਲ ਰੀੜ੍ਹ ਦੀ ਹੱਡੀ ਨੂੰ ਨੁਕਸਾਨ ਹੁੰਦਾ ਹੈ। ਨੰਬਰ 19, ਖਾਣਾ ਪਕਾਉਣ ਤੋਂ ਬਾਅਦ ਭੋਜਨ ਵਿੱਚ ਨਮਕ ਪਾਉਣ ਨਾਲ ਬਲੱਡ ਪ੍ਰੈਸ਼ਰ ਵੱਧਦਾ ਹੈ। ਨੰਬਰ 20, ਤੇਜ਼ ਛਿੱਕਾਂ ਕੰਨਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਨੰਬਰ 21, ਮੂੰਹ ਰਾਹੀਂ ਸਾਹ ਲੈਣ ਨਾਲ ਜੀਵਨ ਛੋਟਾ ਹੋ ਜਾਂਦਾ ਹੈ। ਨੰਬਰ 22, ਕਿਤਾਬ 'ਤੇ ਜ਼ਿਆਦਾ ਝੁਕਣ ਨਾਲ ਫੇਫੜਿਆਂ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਟੀਬੀ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ। ਨੰਬਰ 23, ਚੇਤਰ ਦੇ ਮਹੀਨੇ ਨਿੰਮ ਦੀਆਂ ਪੱਤੀਆਂ ਖਾਣ ਦੇ ਨਾਲ ਖੂਨ ਸ਼ੁੱਧ ਹੁੰਦਾ ਹੈ ਅਤੇ ਮਲੇਰੀਆ ਕਦੇ ਵੀ ਨਹੀਂ ਹੁੰਦਾ। ਨੰਬਰ 24, ਤੁਲਸੀ ਦਾ ਸੇਵਨ ਕਰਨ ਨਾਲ ਮਲੇਰੀਆ ਨਹੀਂ ਹੁੰਦਾ। ਨੰਬਰ 25, ਰੋਜ਼ਾਨਾ ਮੂਲੀ ਖਾਣ ਨਾਲ ਵਿਅਕਤੀ ਕਈ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 26, ਕਰੌਂਦਾ, ਖੰਘ, ਪੁਰਾਣੀ ਖੰਘ ਅਤੇ ਦਿਲ ਦੇ ਰੋਗ ਲਈ ਅਨਾਰ ਬਹੁਤ ਵਧੀਆ ਹੁੰਦਾ ਹੈ। ਨੰਬਰ 27, ਅਰਜਨ ਦਾ ਸੱਕ, ਲੌਕੀ ਦਾ ਰਸ, ਤੁਲਸੀ, ਪੁਦੀਨਾ, ਮੌਸਮੀ, ਸੇਂਧਾ ਨਮਕ, ਗੁੜ, ਛੋਲੇ ਦਾ ਆਟਾ, ਛਿਲਕੇ ਵਾਲੇ ਅਨਾਜ ਦਿਲ ਦੇ ਰੋਗੀਆਂ ਲਈ ਦਵਾਈ ਹੁੰਦੇ ਹਨ। ਨੰਬਰ 28, ਭੋਜਨ ਤੋਂ ਬਾਅਦ ਸੁਪਾਰੀ, ਗੁੜ ਜਾਂ ਸੌਂਫ ਖਾਣ ਦੇ ਨਾਲ ਪਾਚਨ ਕਿਰਿਆ ਵਧੀਆ ਰਹਿੰਦੀ ਹੈ ਅਤੇ ਬਦਹਜ਼ਮੀ ਵੀ ਨਹੀਂ ਹੁੰਦੀ। ਨੰਬਰ 29, ਕੱਚਾ ਭੋਜਨ ਜੋ ਅੱਗ 'ਤੇ ਨਹੀਂ ਪਕਾਇਆ ਜਾਂਦਾ, ਉਹ ਸਰੀਰ ਨੂੰ ਤੰਦਰੁਸਤ ਰੱਖਦਾ ਹੈ ਤੇ ਉਮਰ ਵੀ ਵਧਾਉਂਦਾ ਹੈ। ਨੰਬਰ 30, ਮਲੱਠੀ ਚੂਸਣ ਦੇ ਨਾਲ ਕਫ ਨਿਕਲਦਾ ਹੈ ਅਤੇ ਆਵਾਜ਼ ਮਿੱਠੀ ਹੋ ਜਾਂਦੀ ਹੈ। ਨੰਬਰ 31, ਪਾਣੀ ਹਮੇਸ਼ਾ ਠੰਡਾ, ਹੈਂਡ ਪੰਪ, ਖੂਹ ਆਦਿ ਦਾ ਹੀ ਪੀਣਾ ਚਾਹੀਦਾ ਹੈ। ਬੋਤਲਬੰਦ ਜਾਂ ਫਰਿੱਜ ਦਾ ਪਾਣੀ ਬਾਸੀ ਹੁੰਦਾ ਹੈ ਅਤੇ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ। ਨੰਬਰ 32, ਨਿੰਬੂ ਗੰਦੇ ਪਾਣੀ ਦੀਆਂ ਬਿਮਾਰੀਆਂ, ਜਿਗਰ, ਟਾਈਫਾਇਡ, ਦਸਤ, ਪੇਟ ਦੀਆਂ ਬਿਮਾਰੀਆਂ ਅਤੇ ਹੈਜ਼ੇ ਤੋਂ ਬਚਾਉਂਦਾ ਹੈ। ਨੰਬਰ 33, ਛਾਣ ਖਾਣ ਦੇ ਨਾਲ ਸਰੀਰ ਦੀ ਰੋਧਕ ਸ਼ਕਤੀ ਵੱਧਦੀ ਹੈ। ਇਸ ਲਈ ਕਣਕ ਨੂੰ ਹਮੇਸ਼ਾ ਮੋਟੇ ਤੌਰ 'ਤੇ ਹੀ ਪੀਸਣਾ ਚਾਹੀਦਾ ਹੈ ਅਤੇ ਉਸ ਦੀ ਛਾਣ ਨੂੰ ਬਾਹਰ ਨਹੀਂ ਕੱਢਣਾ ਚਾਹੀਦਾ, ਉਸੇ ਸਮੇਤ ਹੀ ਰੋਟੀ ਖਾਣੀ ਚਾਹੀਦੀ ਹੈ। ਨੰਬਰ 34, ਫਲ, ਮਠਿਆਈਆਂ ਅਤੇ ਘਿਓ ਜਾਂ ਤੇਲ ਤੋਂ ਬਣੀਆਂ ਚੀਜ਼ਾਂ ਖਾਣ ਤੋਂ ਤੁਰੰਤ ਬਾਅਦ ਪਾਣੀ ਕਦੇ ਵੀ ਨਹੀਂ ਪੀਣਾ ਚਾਹੀਦਾ। ਨੰਬਰ 35, ਖਾਣਾ ਪਕਾਉਣ ਦੇ 48 ਮਿੰਟ ਦੇ ਅੰਦਰ ਅੰਦਰ ਖਾਣਾ ਖਾਣਾ ਚਾਹੀਦਾ ਹੈ। ਇਸ ਤੋਂ ਬਾਅਦ ਉਸ ਵਿੱਚ ਸ਼ਕਤੀ ਘੱਟ ਹੋਣ ਲੱਗਦੀ ਹੈ। 48 ਘੰਟੇ ਬਾਅਦ ਇਹ ਪਸ਼ੂਆਂ ਦੇ ਖਾਣ ਯੋਗ ਵੀ ਨਹੀਂ ਰਹਿੰਦਾ। ਨੰਬਰ 36, ਮਿੱਟੀ ਦੇ ਬਰਤਨ ਵਿੱਚ ਭੋਜਨ ਪਕਾਉਣ ਨਾਲ 100% ਤਾਕਤ ਬਚਦੀ ਹੈ। ਕਾਂਸੀ ਦੇ ਭਾਂਡਿਆਂ ਵਿੱਚ 97%, ਤਾਂਬੇ ਦੇ ਭਾਂਡਿਆਂ ਵਿੱਚ 93% ਅਤੇ ਐਲੂਮੀਨੀਅਮ ਦੇ ਭਾਂਡੇ ਅਤੇ ਪ੍ਰੈਸ਼ਰ ਕੁੱਕਰ ਵਿੱਚ 7 ਤੋਂ 13% ਹੀ ਸ਼ਕਤੀ ਬਚਦੀ ਹੈ। ਇਸ ਨਾਲ ਭੋਜਨ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 37, ਕਣਕ ਦਾ ਆਟਾ 15 ਦਿਨਾਂ ਵਿੱਚ ਪੁਰਾਣਾ, ਛੋਲਿਆਂ ਦਾ, ਬਾਜਰੇ, ਮੱਕੀ, ਜਵਾਰ ਦੇ ਆਟੇ ਦੀ ਵਰਤੋਂ 7 ਦਿਨਾਂ ਤੋਂ ਵੱਧ ਨਹੀਂ ਕਰਨੀ ਚਾਹੀਦੀ। ਨੰਬਰ 38, 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕਦੇ ਵੀ ਮੈਦਾ, ਬਿਸਕੁਟ, ਬਰੈੱਡ, ਸਮੋਸਾ ਆਦਿ ਨਹੀਂ ਖਵਾਉਣੇ ਚਾਹੀਦੇ। ਨੰਬਰ 39, ਸੇਧਾ ਨਮਕ ਖਾਣ ਲਈ ਸਭ ਤੋਂ ਵਧੀਆ ਹੁੰਦਾ ਹੈ। ਇਸ ਤੋਂ ਬਾਅਦ ਕਾਲੇ ਨਮਕ ਦੀ ਥਾਂ ਆਉਂਦੀ ਹੈ। ਚਿੱਟਾ ਨੂਣ ਤਾਂ ਬਿਲਕੁਲ ਜ਼ਹਿਰ ਦੇ ਸਮਾਨ ਹੁੰਦਾ ਹੈ। ਨੰਬਰ 40, ਜਲਨ 'ਤੇ ਆਲੂ ਦਾ ਰਸ, ਹਲਦੀ, ਸ਼ਹਿਦ, ਐਲੋਵੀਰਾ ਮਿਲਾ ਕੇ ਲਗਾਉਣ ਦੇ ਨਾਲ ਜਲਨ ਠੀਕ ਹੋ ਜਾਂਦੀ ਹੈ ਅਤੇ ਛਾਲੇ ਵੀ ਨਹੀਂ ਹੁੰਦੇ। ਨੰਬਰ 41, ਸਰ੍ਹੋਂ, ਤਿਲ, ਮੂੰਗਫਲੀ ਜਾਂ ਨਾਰੀਅਲ ਦਾ ਤੇਲ ਹੀ ਖਾਣਾ ਚਾਹੀਦਾ ਹੈ। ਦੇਸੀ ਘਿਓ ਘਰ ਦਾ ਹੀ ਖਾਣਾ ਚਾਹੀਦਾ ਹੈ। ਰਿਫਾਇੰਡ ਅਤੇ ਬਨਸਪਤੀ ਘਿਓ ਯਾਨੀ ਕਿ ਡਾਲਟਾ ਬਿਲਕੁਲ ਜ਼ਹਿਰ ਦੇ ਸਮਾਨ ਹੁੰਦੇ ਹਨ। ਇਹਨਾਂ ਤੋਂ ਬਚਣਾ ਚਾਹੀਦਾ ਹੈ ਜੇਕਰ ਤੁਸੀਂ ਆਪਣੀ ਸਿਹਤ ਨੂੰ ਚੰਗੀ ਰੱਖਣਾ ਚਾਹੁੰਦੇ ਹੋ। ਨੰਬਰ 42, ਪੈਰਾਂ ਦੇ ਨਹੁੰ ਨੂੰ ਸਰ੍ਹੋਂ ਦੇ ਤੇਲ ਵਿੱਚ ਭਿਉਂ ਕੇ ਰੱਖਣ ਦੇ ਨਾਲ ਅੱਖਾਂ ਦੀ ਖੁਜਲੀ, ਲਾਲੀ ਅਤੇ ਜਲਨ ਦੂਰ ਹੋ ਜਾਂਦੀ ਹੈ। ਨੰਬਰ 43, ਖਾਣੇ ਦਾ ਚੂਨਾ ਖਾਣ ਦੇ ਨਾਲ 70 ਬਿਮਾਰੀਆਂ ਠੀਕ ਹੁੰਦੀਆਂ ਹਨ। ਨੰਬਰ 44, ਸੱਟ, ਸੋਜ, ਦਰਦ, ਜ਼ਖਮ, ਫੋੜੇ ਹੋਣ 'ਤੇ ਚੁੰਬਕ ਨੂੰ 5 ਤੋਂ 20 ਮਿੰਟ ਤੱਕ ਲਗਾ ਕੇ ਰੱਖਣ ਨਾਲ ਇਹ ਜਲਦੀ ਠੀਕ ਹੋ ਜਾਂਦੇ ਹਨ। ਜੇਕਰ ਕੋਈ ਹੱਡੀ ਟੁੱਟ ਜਾਵੇ ਤਾਂ ਚੁੰਬਕ ਦੀ ਵਰਤੋਂ ਨਾਲ ਅੱਧੇ ਤੋਂ ਵੀ ਘੱਟ ਸਮੇਂ ਵਿੱਚ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ। ਨੰਬਰ 45, ਮਠਿਆਈ ਵਿੱਚ ਮਿਸ਼ਰੀ, ਗੁੜ, ਸ਼ਹਿਦ, ਦੇਸੀ ਖੰਡ ਦੀ ਵਰਤੋਂ ਕਰਨੀ ਚਾਹੀਦੀ ਹੈ। ਚਿੱਟੀ ਖੰਡ ਜ਼ਹਿਰ ਵਾਂਗ ਹੀ ਹੁੰਦੀ ਹੈ। ਨੰਬਰ 46, ਕੁੱਤੇ ਦੇ ਕੱਟਣ ਤੇ ਹਲਦੀ ਲਗਾਉਣੀ ਚਾਹੀਦੀ ਹੈ, ਇਸ ਨਾਲ ਆਰਾਮ ਮਿਲੇਗਾ। ਨੰਬਰ 47, ਭਾਂਡੇ ਮਿੱਟੀ ਦੇ ਹੀ ਵਰਤਣੇ ਚਾਹੀਦੇ ਹਨ ਜਿੰਨਾ ਸੰਭਵ ਹੋ ਸਕੇ। ਨੰਬਰ 48, ਟੁੱਥਪੇਸਟ ਅਤੇ ਬੁਰਸ਼ ਦੀ ਥਾਂ ਤੇ ਦਾਤਣ ਜਾਂ ਮੰਜਨ ਕਰਨ ਨੂੰ ਪਹਿਲ ਦੇਣੀ ਚਾਹੀਦੀ ਹੈ, ਇਸ ਨਾਲ ਦੰਦ ਮਜ਼ਬੂਤ ਹੁੰਦੇ ਹਨ। ਅੱਖਾਂ ਦੇ ਰੋਗ ਵਿੱਚ ਦੰਦਾਂ ਨੂੰ ਬਰੱਸ਼ ਨਾ ਕਰੋ। ਜੇਕਰ ਤੁਹਾਨੂੰ ਦਾਤਣ ਤੇ ਮੰਜਨ ਹਮੇਸ਼ਾ ਨਹੀਂ ਮਿਲਦੇ ਤਾਂ ਹਫ਼ਤੇ ਵਿੱਚ ਇੱਕ ਵਾਰ ਤਾਂ ਜ਼ਰੂਰ ਹੀ ਕਰੋ। ਨੰਬਰ 49, ਜੇ ਹੋ ਸਕੇ ਤਾਂ ਸੂਰਜ ਡੁੱਬਣ ਤੋਂ ਬਾਅਦ ਨਾ ਪੜ੍ਹੋ ਤੇ ਨਾ ਹੀ ਲਿਖੋ ਤਾਂ ਹੀ ਚੰਗਾ ਹੈ, ਕਿਉਂਕਿ ਜਦੋਂ ਅਸੀਂ ਘੱਟ ਰੌਸ਼ਨੀ ਵਿੱਚ ਅੱਖਾਂ ਦਾ ਜ਼ਿਆਦਾ ਇਸਤੇਮਾਲ ਕਰਦੇ ਹਾਂ, ਜ਼ਿਆਦਾ ਨਿਗਾਹ ਲਗਾਉਂਦੇ ਹਾਂ, ਤਾਂ ਇਸ ਦਾ ਸਾਡੀ ਅੱਖਾਂ ਉੱਤੇ ਬਹੁਤ ਬੁਰਾ ਅਸਰ ਪੈਂਦਾ ਹੈ। ਭਾਵੇਂ ਅੱਜ ਸਾਨੂੰ ਇਸ ਗੱਲ ਬਾਰੇ ਕੋਈ ਵੀ ਚਿੰਤਾ ਨਹੀਂ ਹੈ, ਪਰ ਆਉਣ ਵਾਲੀ ਜ਼ਿੰਦਗੀ ਵਿੱਚ ਸਾਨੂੰ ਇਸ ਦਾ ਪਛਤਾਵਾ ਜ਼ਰੂਰ ਹੁੰਦਾ ਹੈ, ਕਿਉਂਕਿ ਉਸ ਸਮੇਂ ਸਾਡੀ ਅੱਖਾਂ ਦੀ ਰੌਸ਼ਨੀ ਘੱਟ ਜਾਂਦੀ ਹੈ। ਤਾਂ ਆਪਣੀਆਂ ਅੱਖਾਂ ਦਾ ਹੁਣੇ ਤੋਂ ਖਿਆਲ ਰੱਖੋ। ਨੰਬਰ 50, ਸਿਹਤਮੰਦ ਰਹਿਣ ਲਈ ਚੰਗੀ ਨੀਂਦ ਅਤੇ ਤਾਜ਼ਾ ਭੋਜਨ ਜ਼ਰੂਰ ਲਓ, ਇਹ ਸਾਡੀ ਸਿਹਤ ਨੂੰ ਚੰਗੀ ਬਣਾਈ ਰੱਖਦਾ ਹੈ। ਨੰਬਰ 51, ਦੇਰ ਰਾਤ ਤੱਕ ਜਾਗਣ ਦੇ ਨਾਲ ਸਰੀਰ ਦੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ ਅਤੇ ਭੋਜਨ ਦੇ ਪਾਚਨ ਵਿੱਚ ਵੀ ਦਿੱਕਤ ਹੁੰਦੀ ਹੈ। ਨਾਲ ਹੀ ਇਸ ਦੇ ਨਾਲ ਅੱਖਾਂ ਨਾਲ ਸੰਬੰਧਿਤ ਬਿਮਾਰੀਆਂ ਵੀ ਹੋ ਸਕਦੀਆਂ ਹਨ। ਤਾਂ ਦੋਸਤੋ, ਹਮੇਸ਼ਾ ਚੰਗੀ ਨੀਂਦ ਅਤੇ ਆਪਣੇ ਸਮੇਂ ਨੂੰ ਸਹੀ ਤਰੀਕੇ ਨਾਲ ਵਰਤੋ ਤੇ ਅਨੁਸ਼ਾਸਨਮਈ ਜ਼ਿੰਦਗੀ ਹੀ ਜਿਓ, ਕਿਉਂਕਿ ਇਸ ਨਾਲ ਤੁਹਾਡੀ ਸਿਹਤ ਵੀ ਚੰਗੀ ਰਹੇਗੀ, ਤੁਸੀਂ ਬਿਮਾਰੀਆਂ ਤੋਂ ਵੀ ਬਚੇ ਰਹੋਗੇ। ਤਾਂ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਹੋ ਕਮੈਂਟ ਬਾਕਸ ਵਿੱਚ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।